ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਦੁਪਹਿਰ ਦਾ ਦੋ, ਸਵਾ ਦੋ ਦਾ ਟਾਈਮ ਸੀਗਾ, ਤਰੀਕ ਤੇਰਾਂ ਅਗਸਤ, ਦਿਨ ਬੁੱਧਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਅੱਜ ਨਾ ਇੱਥੇ ਮੈਂ ਦੁਪਹਿਰੇ ਮਸ਼ੀਨ ਲਾਈ ਆ, ਅੱਜ ਮੈਂ ਸਵੇਰੇ ਮਸ਼ੀਨ ਨਹੀਂ ਲਾਈ, ਕਿਉਂਕਿ ਨਾ ਫਿਰ ਮੈਨੂੰ ਦੋ ਵਾਰੀ ਮਸ਼ੀਨ ਲਾਉਣੀ ਪੈਂਦੀ ਸੀ। ਇੱਕ ਵਾਰੀ ਸਵੇਰੇ ਜਿਹੜੇ ਕੱਪੜੇ ਇਹ ਲਾਹ ਕੇ ਜਾਂਦੇ ਸੀ ਜਾਂ ਆਪ ਬਦਲਦੇ ਸੀ ਆਪਾਂ ਹਨਾ, ਤੇ ਇੱਕ ਵਾਰੀ ਆਥਣੇ, ਕਿਉਂਕਿ ਆਥਣੇ ਫਿਰ ਇਹਨਾਂ ਦੀਆਂ ਵਰਦੀਆਂ ਵਗੈਰਾ ਹੁੰਦੀਆਂ ਹਨਾ, ਉਹਦਾ ਕਰਕੇ ਮੈਨੂੰ ਮਸ਼ੀਨ ਲਾਉਣੀ ਪੈਂਦੀ ਸੀ। ਫਿਰ ਅੱਜ ਮੈਂ ਸੋਚਿਆ, ਮੈਂ ਕਿਹਾ ਦੋ ਵਾਰੀ ਲਾਉਣ ਦੀ ਬਜਾਏ ਨਾ ਵੀ ਮੈਂ ਕੱਪੜੇ, ਮੌਸਮ ਵੀ ਥੋੜ੍ਹਾ ਬੱਦਲ ਜਿਹੇ ਸੀਗੇ, ਮੈਂ ਕਿਹਾ ਕਿਹੜਾ ਧੁੱਪ ਆ ਗਈ, ਚਲੋ ਵੀ ਦੁਪਹਿਰੀ ਮਸ਼ੀਨ ਲਾ ਲੂੰਗੀ। ਮੈਂ ਕਿਹਾ ਨਾਲ ਤਾਂ ਜਿਹੜੇ ਘਰ ਦੇ ਕੱਪੜੇ ਆ ਉਹ ਨਿਬੜ ਜਾਣਗੇ, ਨਾਲ ਹੀ ਵਰਦੀਆਂ ਦਾ ਕੰਮ ਨਿਬੜ ਜੂਗਾ। ਤੇ ਆਹ ਜਿਹੜੇ ਕੱਪੜੇ ਜੀ ਮੈਂ ਪਹਿਲਾਂ ਧੋ ਕੇ ਰੱਖੀ ਬੈਠੀ ਸੀ, ਮੈਂ ਕਿਹਾ ਚੱਲ ਇਹ ਵੀ ਹੁਣ ਮੈਂ ਫਟਾਫਟ ਸੁੱਕਣੇ ਪਾ ਦੇਵਾਂ। ਇਹ ਨਿਚੋੜ ਲਈ ਸੀ ਮਸ਼ੀਨ 'ਚ ਆਪਾਂ। ਤੇ ਵੈਸੇ ਤਾਂ ਕੱਪੜੇ ਘੱਟ ਹੀ ਹੁੰਦੇ ਆ, ਪਰ ਮੇਰੀ ਕੱਪੜੇ ਆ ਜਿਹੜੇ ਸਾਰਿਆਂ ਨਾਲੋਂ ਵੱਧ ਹੋ ਜਾਂਦੇ ਆ। ਕਈ ਵਾਰ ਤਾਂ ਮੇਰੇ ਦੋ ਸੂਟ ਹੋ ਜਾਂਦੇ ਦਿਹਾੜੀ ਦੇ, ਐ ਨਹੀਂ ਪਤਾ ਮੈਂ ਤਿੰਨ ਕੱਪੜੇ ਸੂਟ ਬਦਲ ਲਵਾਂ, ਤਿੰਨ ਵਾਰੀ ਨਹਾ ਲਵਾਂ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹਨਾ, ਰਸੋਈ 'ਚ ਕੰਮ ਕਰਕੇ ਵੈਸੇ ਹੀ ਬੁਰਾ ਹਾਲ ਹੋ ਜਾਂਦਾ। ਤੇ ਵੈਸੇ ਤਾਂ ਅਰਮਾਨ ਤੇ ਅਰਮਾਨ ਦੇ ਡੈਡੀ ਦੇ ਵੀ ਦੋ ਦੋ ਸੂਟ ਹੋ ਜਾਂਦੇ ਨੇ, ਪਰ ਮੰਮੀ ਦਾ ਇੱਕ ਸੂਟ ਹੀ ਹੁੰਦਾ ਡੇਲੀ ਦਾ, ਉਹ ਸਵੇਰੇ ਪਾਠ ਕਰਨ ਵੇਲੇ ਬਸ ਬਦਲਦੇ ਨੇ। ਤੇ ਮੈਂ ਕਿਹਾ ਵੀ ਚਲੋ ਨਾਲ ਦੀ ਨਾਲ, ਕਿਉਂਕਿ ਇੱਕ ਨਾ ਜਿਹੜੇ ਕਾਟਨ ਦੇ ਸੂਟ ਆ ਹਨਾ, ਇਹ ਧੋ ਲਓ ਪਾ ਲਓ, ਧੋ ਲਓ ਪਾ ਲਓ, ਆਹ ਮਹੀਨੇ 'ਚ ਤਾਂ ਬਾਹਲਾ ਬੁਰਾ ਹਾਲ ਹੁੰਦਾ। ਇਹ ਆਹ ਮਹੀਨੇ 'ਚ ਤਾਂ ਬਿਲਕੁਲ ਵੀ ਜੀਅ ਨਹੀਂ ਕਰਦਾ ਹਨਾ ਸਿੰਥੈਟਿਕ ਸੂਟ ਪਾਉਣ ਨੂੰ। ਤੇ ਆਹ ਜਿਹੜੇ ਕੱਪੜੇ ਨੇ ਜੀ, ਇਹ ਮੈਂ ਕੱਲ੍ਹ ਆਥਣੇ ਧੋਤੇ ਸੀ। ਜਿਹੜੇ ਕੱਲ੍ਹ ਸਵੇਰੇ ਧੋਤੇ ਸੀ ਉਹ ਮੈਂ ਤਹਿ ਲਾ ਕੇ ਕੱਲ੍ਹ ਦੁਪਹਿਰੇ ਰੱਖਤੇ ਸੀ, ਇਹ ਕੱਲ੍ਹ ਆਥਣੇ ਧੋਤੇ ਸੀਗੇ। ਵੈਸੇ ਤਾਂ ਇਹਨਾਂ ਨੇ ਐ ਨਹੀਂ ਪਤਾ ਹੁਣ ਬਿੰਦਕ ਨੂੰ ਆ ਕੇ ਇਹ ਕੱਪੜੇ ਫੇਰ ਕੱਢ ਲੈਣ ਪਾਉਣ ਨੂੰ, ਤੇ ਪਰ ਐਂ ਸੀਗਾ ਮੈਂ ਕਿਹਾ ਚੱਲ ਇੱਕ ਵਾਰੀ ਤਹਿ ਲਾ ਕੇ ਰੱਖਦਾ, ਕਿਉਂਕਿ ਨਾ ਅੱਜ ਕੱਲ੍ਹ ਸਿੱਲ ਜਿਹੀ ਕਰਕੇ ਜਦੋਂ ਆਪਾਂ ਕਮਰਾ ਬੰਦ ਕਰ ਦਿੰਦੇ ਹਾਂ ਹਨਾ ਰਾਤ ਨੂੰ ਪੈਣ ਵੇਲੇ, ਫਿਰ ਉਹ ਅਜੀਬ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਜਿਹੜੇ ਕੱਪੜੇ ਬਾਹਰ ਪਏ ਹੋਣ, ਤੇ ਅਲਮਾਰੀ ਦੇ ਵਿੱਚ ਐਂ ਵੀ ਸਿੱਲ ਜਿਹੀ ਨਹੀਂ ਹੁੰਦੀ ਹੈਗੀ ਹਨਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਫਟਾਫਟ ਤਹਿ ਲਗਾ ਕੇ ਰੱਖਦਾ। ਤੇ ਕੱਪੜੇ ਜ਼ਿਆਦਾ ਤਾਂ ਹੈ ਨਹੀਂ ਸੀਗੇ, ਤੇ ਸਾਰੇ ਕੱਪੜੇ ਨਾ ਤੁਸੀਂ ਦੇਖਿਆ ਹੋਣਾ, ਨੋਟ ਕਰਿਆ ਹੋਣਾ ਵੀ ਪੁੱਠੇ ਸੀਗੇ, ਮੈਂ ਤੈਅ ਸਿੱਧੇ ਕਰ ਕਰ ਲਾਈ ਆ। ਮੇਰੀ ਇੱਕ ਆਦਤ ਆ, ਜਦੋਂ ਕੱਪੜੇ ਧੋਣੇ ਆ ਉਦੋਂ ਤਾਂ ਮੈਂ ਸਾਰੇ ਸਿੱਧੇ ਕਰਕੇ ਮਸ਼ੀਨ 'ਚ ਪਾ ਦੇਣੇ ਆ, ਜਦੋਂ ਮੈਂ ਸੁੱਕਣੇ ਪਾਉਣੇ ਆ ਉਦੋਂ ਫਿਰ ਮੈਂ ਪੁੱਠੇ ਕਰਕੇ ਪਾਉਣੇ ਆ ਤਾਰ ਤੇ, ਕਿਉਂਕਿ ਐਂ ਹੁੰਦਾ ਹਨਾ ਵੀ ਰੰਗ ਉੱਡ ਜੂਗਾ। ਤੇ ਜਦੋਂ ਫਿਰ ਮੈਂ ਤਹਿ ਲਾਉਣੀ ਆ ਦੁਬਾਰਾ, ਫਿਰ ਮੈਂ ਸਿੱਧੇ ਕਰਕੇ ਤਹਿ ਲਾਉਣੀ ਆ। ਬਸ ਇੱਕ ਚਿੱਟੇ ਕੱਪੜੇ ਨੇ ਜਿਨ੍ਹਾਂ ਨੂੰ ਆਪਾਂ ਸਿੱਧੇ ਤਾਰ ਤੇ ਪਾ ਦਿੰਦੇ ਆ, ਪਰ ਆਹ ਮਹੀਨੇ 'ਚ ਤਾਂ ਉਹ ਤੇ ਵੀ ਉਹ ਵੀ ਪੁੱਠੇ ਕਰਕੇ ਪਾਉਂਦੇ ਆ, ਕਿਉਂਕਿ ਫਿਰ ਹਨਾ ਜਰ ਲੱਗ ਜਾਂਦੀ ਆ ਉਹਨਾਂ ਨੂੰ।
ਤੇ ਇੱਥੇ ਹੁਣ ਮੈਂ ਲਾਉਣ ਲੱਗ ਗਈ ਸੀ ਜੀ ਗੋਭੀ ਨੂੰ ਪਾਣੀ। ਅੱਜ ਆਪਾਂ ਸਵੇਰੇ ਗੋਭੀ ਨੂੰ ਪਾਣੀ ਲਾਇਆ ਨਹੀਂ, ਉਦੋਂ ਪਹਿਲਾਂ ਤਾਂ ਕਣੀਆਂ ਜੀਆਂ ਸ਼ੁਰੂ ਹੋ ਗਈਆਂ ਸੀ ਸਵੇਰੇ, ਮੈਂ ਕਿਹਾ ਚੱਲ ਮੀਂਹ ਪਈ ਜਾਣਾ, ਪਰ ਫਿਰ ਹੁਣ ਫਿਰ ਗਰਮੀ ਜਿਹੀ ਆਥਣੇ ਜੀ ਹੋ ਗਈ ਸੀਗੀ ਤੇ ਮੈਂ ਕਿਹਾ ਚੱਲ ਹੁਣ ਲਾ ਦਿੰਨੀ ਆ। ਤੇ ਜਿਹਦੇ ਨਾਲ ਮੈਂ ਪਾਣੀ ਲਾ ਰਹੀ ਹਾਂ ਜੀ, ਬਹੁਤ ਵਧੀਆ ਚੀਜ਼ ਆ। ਪਿਛਲੇ ਸਾਲ ਇਹ ਮੰਗਾਇਆ ਸੀ ਆਨਲਾਈਨ, ਇਹ ਦੋ ਸੌ ਰੁਪਏ ਦਾ ਆਇਆ ਸੀਗਾ। ਤੇ ਇਹਦੇ ਨਾਲ ਨਾ ਪਾਣੀ ਬਿਲਕੁਲ ਵੀ ਵੇਸਟ ਨਹੀਂ ਹੁੰਦਾ, ਉੱਥੇ ਹੀ ਪਾਣੀ ਲੱਗਦਾ ਜਿੰਨਾ ਕੁ ਥਾਂ 'ਚ ਆਪਾਂ ਲਾਉਣਾ। ਜੇ ਆਪਾਂ ਪਾਈਪ ਨਾਲ ਲਾਉਣੇ ਆ ਹਨਾ, ਉਹ ਜਾਂ ਤਾਂ ਜੇ ਤਾਂ ਆਪਾਂ ਪੌਦਿਆਂ ਦੀ ਜੜ ਕੋਲ ਰੱਖ ਦਿੰਦੇ ਆ, ਫਿਰ ਤਾਂ ਜੜ੍ਹਾਂ ਨਿਕਲ ਆਉਂਦੀਆਂ ਹਨਾ, ਮਿੱਟੀ ਸਾਰੀ ਹਟ ਜਾਂਦੀ ਆ। ਤੇ ਜੇ ਆਪਾਂ ਉਹਨੂੰ ਇੱਕ ਸਾਈਡ ਰੱਖ ਦਈਏ, ਫਿਰ ਉਹ 'ਚ ਪਾਣੀ ਦੀ ਵੇਸਟੇਜ ਬਹੁਤ ਹੁੰਦੀ ਹੈ, ਕਿਉਂਕਿ ਜਿੱਥੇ ਪਾਣੀ ਨਹੀਂ ਲਾਉਣਾ ਉੱਥੇ ਵੀ ਫਿਰ ਆਪਾਂ ਨੂੰ ਲਾਉਣਾ ਪੈਂਦਾ। ਤੇ ਇਹ ਚੀਜ਼ ਇੰਨੀ ਵਧੀਆ, ਇਹਦੇ ਨਾਲ ਜਿਹੜੀ ਪਾਣੀ ਦੀ ਬਹੁਤ ਜ਼ਿਆਦਾ ਬੱਚਤ ਹੁੰਦੀ ਹੈ। ਜਿੱਥੇ ਜਿੱਥੇ ਪੌਦਾ ਹੁੰਦਾ ਹੈ ਹਨਾ ਸਬਜ਼ੀ ਵਾਲਾ, ਉੱਥੇ ਉੱਥੇ ਹੀ ਆਪਾਂ ਇਹਦੇ ਨਾਲ ਪਾਣੀ ਲਾ ਸਕਦੇ ਹਾਂ। ਤੇ ਤਾਂ ਕਰਕੇ ਫਿਰ ਮੈਂ ਇਹਦੇ ਨਾਲ ਹੀ ਜ਼ਿਆਦਾਤਰ ਪਾਣੀ ਲਾਉਂਦੀ ਹਾਂ। ਬਾਹਰਲੇ ਮੁਲਕਾਂ 'ਚ ਤੁਸੀਂ ਇਹ ਚੀਜ਼ ਦੇਖੀ ਹੋਣੀ ਆ ਉੱਥੇ। ਆਹ ਦੇਖੋ ਜੀ, ਆਪਣੀ ਜਿਹੜੀ ਪਾਲਕ ਆਪਾਂ ਬੀਜੀ ਸੀ, ਹਰੀ ਹੋਣੀ ਸ਼ੁਰੂ ਹੋ ਗਈ ਆ ਪਾਲਕ। ਆਹ ਦੇਖੋ, ਇੱਥੇ ਵੀ ਹੋ ਗਈ ਆ ਤੇ ਇੱਥੇ ਵੀ ਹੋ ਗਈ ਆ ਸ਼ੁਰੂ, ਆਹ ਵਿੱਚ ਵਿੱਚ ਹੋ ਗਈ ਆ, ਇੱਧਰ ਵੀ ਹੋ ਗਈ ਆ ਤੇ ਆਹ ਹੋ ਗਈ ਆ ਹਨਾ। ਸਾਰੇ ਆਪਣੀ ਪਾਲਕ ਹਰੀ ਹੋਣੀ ਸ਼ੁਰੂ ਹੋ ਗਈ ਆ। ਤੇ ਚਲੋ ਪਾਲਕ ਦਾ ਆਪਣੀ ਹੁਣ ਹੋ ਜੂਗੀ। ਤੇ ਧਨੀਆ ਨਹੀਂ ਹਲੇ ਹੋਇਆ, ਧਨੀਆ ਵੈਸੇ ਵੀ ਹਨਾ ਟਾਈਮ ਲੈਂਦਾ ਹੁੰਦਾ। ਦੇਖੋ ਤੁਸੀਂ, ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਆਪਦੀ ਮਿਹਨਤ ਦਾ ਫਲ ਮਿਲਣਾ ਸ਼ੁਰੂ ਹੁੰਦਾ ਆਪਾਂ ਨੂੰ, ਬਹੁਤ ਖੁਸ਼ੀ ਹੁੰਦੀ ਹੈ।
ਲੋ ਜੀ, ਹੁਣ ਆਪਣੀ ਰਸੋਈ ਦੀ ਹੋਣ ਲੱਗੇ ਸਾਫ ਸਫਾਈ। ਮੈਂ ਪੈਕ ਕਿਆ ਕਰੀ ਜਾਂਦੇ ਭਾਂਡੇ, ਆਪਾਂ ਨੂੰ ਲੋੜ ਨਹੀਂ ਹੈਗੀ ਹੁਣ?
ਲੋੜ ਤਾਂ ਹੈਗੀ ਆ। ਆਪਣਾ ਇਹ ਰੈਕ ਬਾਹਲਾ ਭਰਿਆ ਪਿਆ ਭਾਂਡਿਆਂ ਨਾਲ ਤੇ ਭਾਂਡੇ ਟਿਕਦੇ ਨਹੀਂ ਹੈਗੇ, ਜਿਵੇਂ ਹੁਣ ਆਹ ਡੱਬਾ ਡਿੱਗਣ ਵਾਲਾ ਪਿਆ, ਠੀਕ ਆ। ਤੇਰੇ ਡੈਡੀ ਪਤਾ ਕੀ ਕਰਦਾ, ਜਦੋਂ ਆਪਣੇ ਖੇਤੀ ਵਾਲੇ ਲੱਗਦੇ ਨੇ ਉਦੋਂ ਦੋ ਚਾਰ ਭਾਂਡੇ ਉੱਪਰੋਂ ਹੋਰ ਲਾਹ ਲੈਂਦੇ। ਤਾਂ ਕਰਕੇ ਮੈਂ ਕਿਹਾ ਹੁਣ ਥੋੜੇ ਭਾਂਡੇ ਦੇ ਵਿੱਚ ਮੈਂ ਚੱਕ ਲਵਾਂ। ਚਾਰ ਪੰਜ ਤਾਂ ਥਰਮੋਸਾਂ ਕੱਢੀਆਂ ਪਈਆਂ ਨੇ ਬਾਹਰ।
ਫਿਰ ਉੱਤੇ ਰੱਖੋਗੇ?
ਹੋਰ ਇਹਦੇ ਕੁਝ ਬੋਰੀ 'ਚ ਪਾ ਕੇ ਹੁਣ ਉੱਪਰ ਮੈਂ ਕਿਹਾ ਰੱਖ ਦਿੰਦੀ ਹਾਂ। ਜੇ ਮੈਂ ਉਹ ਧਰੂੰਗੀ ਤੇ ਡੈਡੀ ਨੇ ਫੇਰ ਲਾਹ ਲੈਣੀ। ਮੈਂ ਕਿਹਾ ਹੁਣ ਇਹਦੇ ਵਿੱਚ ਪਾ ਕੇ ਇਹਨੂੰ ਧਾਗੇ ਨਾਲ ਚੰਗੀ ਤਰ੍ਹਾਂ ਬੰਨ੍ਹ ਕੇ ਧਰ ਦਾਂਗੇ। ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਬਸ ਉਹੀ ਰੱਖੂੰਗੀ। ਹੁਣ ਇੱਕ ਥਰਮੋਸ ਦੇ ਮੈਂ ਵਿੱਚ ਪਾਤੀ, ਇੱਕ ਥਰਮੋਸ ਆਹ ਪਈ ਹੈ ਤੇ ਇੱਕ ਥਰਮੋਸ ਡੈਡੀ ਉਹ ਬਾਹਰ ਰੱਖੀ ਬੈਠਾ। ਕਦੇ ਉਹ ਥਰਮੋਸ 'ਚ ਚਾਹ ਪਵਾ ਕੇ ਲੈ ਜਾਂਦਾ, ਕਦੇ ਉਹ 'ਚ। ਤਾਂ ਕਰਕੇ ਹੁਣ ਮੈਂ ਸੋਚਿਆ ਵੀ ਆਏ ਫਸਾਏ ਹੋਏ ਨੇ ਭਾਂਡੇ। ਆਹ ਲੱਸੀ ਲਿਆਉਣ ਵਾਸਤੇ ਰੱਖਿਆ ਸੀ, ਲੈ ਕੇ ਕਦੇ ਗਿਆ ਨਹੀਂ, ਚਲ ਇਹਨੂੰ ਹਲੇ ਰੱਖ ਦਿੰਦੇ ਆ। ਤੇ ਆਹ ਡੱਬਾ ਸਾਡੇ ਅਰਮਾਨ ਨੂੰ ਲਿਆ ਕੇ ਦਿੱਤਾ ਸੀ ਜੀ, ਤੇ ਅਰਮਾਨ ਇਹ ਕਦੇ ਲੈ ਕੇ ਨਹੀਂ ਗਿਆ। ਇਹ ਚੱਲ ਆਪਾਂ ਬਾਹਰ ਰੱਖ ਲੈਂਦੇ ਹਾਂ, ਕਿਉਂਕਿ ਹੁਣ ਮੂਹਰੇ ਸਰਦੀਆਂ ਆਉਣਗੀਆਂ ਤੇ ਉਦੋਂ ਫਿਰ ਪਰੌਂਠੇ ਬਣਿਆ ਕਰਨਗੇ ਤੇ ਡੈਡੀ ਪਰੌਂਠੇ ਲੈ ਜਾਣਗੇ। ਇਹਦੇ ਵਿੱਚ ਸਿੱਧੇ ਸਿੱਧੇ ਪਰੌਂਠੇ ਪੈ ਜਾਂਦੇ ਆ। ਤੇ ਅੱਜ ਗਰਮੀ ਬਹੁਤ ਹੈ ਜੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ।
ਬੇਕਾਰ ਭਾਂਡੇ ਲਾਲ ਹੋਏ ਪਏ ਨੇ ਇੱਥੇ। ਆਹ ਪਤਾ ਨਹੀਂ ਕੀ ਚੀਜ਼ ਹੈ ਤੇ ਖਾਣੀ ਉਹ ਢੱਕਣ ਦਾ ਗਾ। ਮੈਂ ਤਾਂ ਤੇਰੇ ਡੈਡੀ ਨੂੰ ਹੱਸਦੀ ਸੀਗੀ, ਮੈਂ ਕਿਹਾ ਮੈਂ ਤਾਂ ਸਮਾਨ ਪੈਕ ਕਰਨ ਲੱਗੀ ਆ, ਮੈਂ ਤਾਂ ਚੱਲੀ ਭਾਂਡੇ ਪੈਕ ਕਰਦੀ ਆ। ਮੈਂ ਕਿਹਾ ਇੰਨੀ ਗਰਮੀ ਹੋਈ ਪਈ ਆ, ਮੈਂ ਕਿਹਾ ਮੈਂ ਤਾਂ ਕੋਈ ਠੰਡੀ ਥਾਂ ਜਾਂਦੀ ਆ, ਸ਼ਿਮਲੇ ਸ਼ਿਮਲੇ ਭਾਂਡੇ ਲੈ ਕੇ।
ਹੂੰ ਹੂੰ ਹੂੰ
ਗਰਮੀ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ। ਇੰਨੇ ਕੁ ਜ਼ਿਆਦਾ ਭਾਂਡੇ ਪਏ ਨੇ। ਆਹ ਜੱਗ ਖਰਾਬ ਆ, ਇਹਨੂੰ ਨਹੀਂ ਪਤਾ ਨਹੀਂ ਪਾਇਆ ਹੋਇਆ। ਗਲਾਸ ਇੱਕ ਅੱਧਾ ਗਲਾਸ ਵੀ ਲਾ ਗਲਾਸ ਤਾਂ ਚੱਲ ਥੱਲੇ ਬੈੱਡ 'ਚ ਰੱਖ ਲਾਂਗੇ ਨਾ, ਗਰਮ ਲੱਗਦੇ ਨੇ ਬੰਦੇ ਨੂੰ ਲੋੜ ਪੈਂਦੀ।
ਹੂੰ।
ਤੇ ਦੋ ਕੇਨੀਆਂ ਨੇ, ਉਹ ਥੱਲੇ ਹੀ ਨੇ। ਸੰਨੀ ਕਰ ਲਈ,
ਨਹੀਂ ਕਰਨੀ ਹੈ।
ਫੀਡ ਪਾਤੀ,
ਵੀਰ ਬਾਕੀ
ਮੈਨੂੰ ਮਿਕਸਚਰ ਪਾਇਆ ਨਹੀਂ ਹੋਣਾ।
ਨਾ।
ਤੇ ਡੈਡੀ ਨੂੰ ਕਹਿਣਾ ਸੀ ਹੋਰ ਚੱਕ ਲਿਆਵੇ, ਪੰਜ ਕਿੱਲੋ ਵਾਲੀ ਪੈਕਿੰਗ ਲਿਆਵੇ।
ਹੂੰ।
ਉਹ ਬੈੜੀ ਆਪਣੀ ਮੇਲਾ ਗੱਭਣ।
ਉਹ ਮੋਟੋ।
ਹੂੰ, ਪਾਣੀ ਵੱਧ ਪੀਂਦੀ ਆ ਹੁਣ
ਹਾਂ।
ਦਿਨ ਚ? ਜੇ ਇਹ ਪਾਣੀ ਨਾ ਜਿੰਨਾ ਨਾਰਮਲ ਅੱਗੇ ਪੀਂਦੀ ਹੋਵੇ, ਜੇ ਉਦੋਂ ਵੱਧ ਪੀਣ ਲੱਗ ਗਈ ਹੈ ਤਾਂ ਫਿਰ ਇਹ ਨਿਸ਼ਾਨੀ ਹੁੰਦੀ ਜਿਹੜੀ ਆਪਣੀ ਇੱਕ ਚਿੱਟੀ ਜਿਹੀ ਵਹਿੜੀ ਨਹੀਂ ਹੁੰਦੀ ਸੀ,
ਹੂੰ।
ਉਹ ਪਹਿਲਾਂ ਨੂੰ ਪ੍ਰੋਬਲਮ ਬੜੀ ਆਉਂਦੀ ਸੀ ਰਹਿਣ ਦੇ ਵਿੱਚ। ਫਿਰ ਆਪਾਂ ਨੂੰ ਮਿਨਰਲ ਮਿਕਸਚਰ ਚਾਰਿਆ ਸੀ ਉਹ ਪਾਣੀ।
ਅਮੀ, ਇੱਕ ਗੱਲ ਪੁੱਛਾਂ?
ਹਾਂ, ਪੁੱਛ।
ਅਹ ਚਾਹੇ ਆਪਾਂ ਭਰਤ ਪਾਉਣੀ ਹੈ, ਜਿਹੜੇ ਆਪਾਂ ਗਰੋ ਬੈਗ ਲਾਏ ਨੇ, ਖਰਚਾ ਤਾਂ ਨਾ ਉਨਾ ਹੀ ਹੋ ਜਿਆ ਕਰੂ ਸਬਜ਼ੀ ਨੂੰ।
ਹੂੰ ਹੂੰ ਇਹਨਾਂ ਦਾ ਖਰਚਾ ਕੇਰਾਂ ਤਾਂ ਦੇਖੋ ਹੋਊਗਾ ਥੋੜਾ ਬਹੁਤਾ, ਉਹ ਵੀ ਜ਼ਿਆਦਾ ਨਹੀਂ। ਇਹਨਾਂ ਦੀ ਪੰਜ ਸਾਲ ਦੀ ਗਾਰੰਟੀ ਆ।
ਕਿਵੇਂ?
ਇਹਨਾਂ ਦੀ ਵੀ ਇਹ ਪੰਜ ਸਾਲ ਖਰਾਬ ਨਹੀਂ ਹੁੰਦੇ।
ਹੂੰ।
ਚੱਲ ਜੇ ਪੰਜ ਸਾਲ ਨਾ ਲਾ, ਅਗਰ ਤਿੰਨ ਚਾਰ ਸਾਲ ਵੀ ਕੱਟ ਗਏ।
ਹੂੰ।
ਜਿਹੜਾ ਹੁਣ ਵੱਡਾ ਗਰੋ ਬੈਗ ਆ, ਉਹ ਚਾ ਸਾਢੇ ਚਾਰ ਸੌ ਦਾ ਕਹਿੰਦੇ ਸੀ ਡੈਡੀ, ਚਾਰ ਸੌ ਦਾ ਲਿਆਇਆ ਹੈਗਾ।
ਹੂੰ।
ਤਾਂ ਫਿਰ ਤੂੰ ਇਹ ਦੇਖ ਲਾ ਵੀ ਉਹ ਤਿੰਨ ਸਾਲ ਵੀ ਅਗਰ ਕੱਟ ਗਏ ਤਾਂ ਆਪਣੀ ਤਿੰਨ ਸਾਲ ਆਪਾਂ ਨੂੰ ਸਬਜ਼ੀ ਬਾਹਰੋਂ ਲੈਣ ਦੀ ਲੋੜ ਨਹੀਂ। ਤੇ ਸਬਜ਼ੀ ਵੀ ਜੇ ਆਪਾਂ ਦੇਖੀਏ ਤਾਂ ਤੀਹ ਚਾਲੀ ਰੁਪਏ ਕਿੱਲੋ ਆਉਂਦੀ ਆ, ਔਰ ਉਹ ਕਿੱਲੋ ਨਾਲ ਆਪਣਾ ਇੱਕ ਟਾਈਮ ਬੜੀ ਮੁਸ਼ਕਲ ਨਾਲ ਲੰਘਦਾ, ਦੂਜੇ ਟਾਈਮ ਤਾਂ ਡੰਗ ਦੀ ਮਤਲਬ ਥੁੜ ਜਾਂਦੀ ਆ, ਹਨਾ।
ਹੂੰ। ਹੂੰ।
ਅੱਛਾ, ਫਿਰ ਉਹਦੇ ਵਿੱਚ ਟੀਕੇ ਵੀ ਲੱਗੇ ਹੁੰਦੇ ਆ, ਰੇਹਾਂ ਸਪਰੇਹਾਂ ਪਾਈਆਂ ਹੁੰਦੀਆਂ, ਉਹਦੇ ਨਾਲ ਆਪਾਂ ਨੂੰ ਦਸ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ। ਜੇ ਆਪਾਂ ਘਰੇ ਔਰਗੈਨਿਕ ਢੰਗ ਨਾਲ ਸਬਜ਼ੀ ਉਗਾਉਂਦੇ ਆ, ਹਨਾ, ਚੱਲ ਪਹਿਲਾਂ ਤਾਂ ਆਪਣੇ ਉਧਰ ਕੋਲ ਥਾਂ ਪਿਆ ਸੀ, ਆਪਾਂ ਉਧਰ ਉਗਾਈ ਜਾਂਦੇ ਸੀ।
ਹੂੰ। ਹੂੰ।
ਹੁਣ ਆਪਾਂ ਇਹਦੇ ਵਿੱਚ ਤਾਂ ਉਗਾਉਣੇ ਆ ਕਿਉਂਕਿ ਆਪਾਂ ਉਧਰ ਭਰਤ ਪਾਉਣ ਕਰਕੇ, ਹਨਾ। ਤੇ ਜੇ ਆਪਾਂ ਇਹਦੇ ਵਿੱਚ ਉਗਾਉਣੇ ਆ ਤਾਂ ਆਪਾਂ ਨੂੰ ਜਿਹੜੀਆਂ ਬਿਮਾਰੀਆਂ ਹੋਰ ਲੱਗਣੀਆਂ ਉਹਨਾਂ ਤੋਂ ਬਚਾਂਗੇ।
ਹੂੰ। ਹੂੰ।
ਦੇਸੀ ਤਰੀਕੇ ਨਾਲ ਜਿਹੜੀ ਸਬਜ਼ੀ ਤਿਆਰ ਕਰਾਂਗੇ, ਉਹਦੇ ਨਾਲ ਆਪਣਾ ਹੱਡਾਂ ਜੋੜਾਂ ਦੇ ਜਿਹੜੇ ਦਰਦ ਹੁੰਦੇ ਆ ਉਹ ਵੀ ਨਹੀਂ ਹੁੰਦੇ, ਠੀਕ ਆ, ਸਿਹਤ ਵਧੀਆ ਹੁੰਦੀ ਆ। ਫਿਰ ਜਿਹੜਾ ਆਪਾਂ ਡਾਕਟਰ ਨੂੰ ਜਾ ਕੇ ਪੈਸਾ ਦੇਣਾ, ਨਾਲੇ ਤਾਂ ਉਹ ਬਚ ਗਿਆ।
ਹੂੰ।
ਤੇ ਬਾਕੀ ਇੱਕ ਵਾਰੀ ਹੁਣ ਪੈਸਾ ਲਾਇਆ, ਤਿੰਨ ਚਾਰ ਸਾਲ ਪੰਜ ਸਾਲ ਦੀ ਉਹ ਗਰੰਟੀ ਕਹਿੰਦੇ ਨੇ, ਚੱਲ ਤੂੰ ਸਾਲ ਡੇਢ ਸਾਲ ਘਟਾ ਕੇ ਲਾ ਲਾ, ਤਿੰਨ ਸਾਲ ਤਾਂ ਸਮਝਦਾ ਫਿਰ ਵੀ ਆਪਣੇ ਕਿਤੇ ਨਹੀਂ ਜਾਂਦੇ।
ਹੂੰ।
ਬਾਕੀ ਹੁਣ ਮੈਂ ਤੇਰੇ ਡੈਡੀ ਨੂੰ ਕਿਹਾ, ਜਿਹੜੇ ਨਹੀਂ ਹੁੰਦੇ ਥਰਮੋਕੋਲ ਦੇ ਡੱਬੇ ਜੇ, ਉਹ ਤੇਰੇ ਡੈਡੀ ਕਹਿੰਦਾ ਸ਼ਨੀਵਾਰ ਨੂੰ ਬੰਦੇ ਨੇ ਕਿਹਾਗਾ ਵੀ ਮੈਨੂੰ ਯਾਦ ਕਰਾ ਦਿਓ, ਫਿਰ ਉਹ ਫੋਟੋਆਂ ਪਾਊਗਾ।
ਹੂੰ।
ਤੇ ਵੀ ਥਰਮੋਕੋਲ ਦੇ ਡੱਬੇ ਆਉਂਦੇ ਹੁੰਦੇ ਆ, ਜਿਵੇਂ ਕਿ ਗੁਰਦੁਆਰੇ ਸਾਹਿਬ ਨੇ ਆਪਾਂ ਡੱਬਾ ਦੇਖਿਆ ਜਿਹ 'ਚ ਰੋਟੀਆਂ ਗਰਮ ਰੱਖਣ, ਉੱਦਾਂ ਦੇ ਉਹਦੇ ਵਿੱਚ ਵੀ ਵਧੀਆ, ਨਾਲੇ ਉਹ ਛੇਤੀ ਉਹ ਨਹੀਂ ਹੁੰਦੇ, ਖਰਾਬ ਨਹੀਂ ਹੁੰਦੇ, ਕਿੰਨੇ ਕਿੰਨੇ ਸਾਲ ਨਿਕਲ ਜਾਂਦੇ ਉਹਦੇ ਨਾਲ।
ਹਾਂ ਹਾਂ।
ਤੇ ਨਾਲੇ ਉਹਦੇ 'ਚ ਕੋਈ ਨੁਕਸਾਨਦਾਇਕ ਨਹੀਂ ਉਹ, ਹਨਾ। ਸੋ ਇਹ ਫਾਇਦਾ ਹੈ, ਇਹਦੇ ਨਾਲ ਸਿਹਤ ਵੀ ਆਪਣੀ ਬਣਦੀ ਆ, ਬਿਮਾਰੀਆਂ ਤੋਂ ਬਚਦੇ ਆ। ਫਿਰ ਆਪਾਂ ਜਿਹੜਾ ਡਾਕਟਰ ਆਪਾਂ ਉਹ ਤਾਂ ਲਾਉਂਦੇ ਨਹੀਂ, ਜਿਹੜਾ ਡਾਕਟਰਾਂ ਕੋਲ ਜਾ ਕੇ ਪੈਸਾ ਦਿੰਦੇ ਆ, ਉਹ ਤਾਂ ਆਪਾਂ ਲਾਉਂਦੇ ਨਹੀਂ ਕਦੇ ਵਿੱਚ ਖਰਚੇ 'ਚ।
ਫਿਰ ਆਪਾਂ ਉਹ ਫਰੂਟ ਵੀ ਬੀਜ ਲੈਂਦੇ ਹਾਂ।
ਫਰੂਟ ਵੀ ਬੀਜਾਂਗੇ ਆਪਾਂ। ਅੱਜ ਕੱਲ੍ਹ ਨਾ ਐਡੇ ਐਡੇ ਬੂਟੇ ਹੁੰਦੇ ਨੇ, ਅੱਜ ਹਜੇ ਆਪਣੇ ਢੋਲ ਨੇ, ਇਹੋ ਜਿਹਿਆਂ ਦੇ ਵਿੱਚ ਨਾ ਲੋਕਾਂ ਨੇ ਕੋਕੋ ਪੀਟ ਜਿਹੜਾ ਹੁੰਦਾ ਨਾ ਨਾਰੀਅਲ ਦਾ ਬਰੂਦਾ ਦੇ ਵਿੱਚ ਪਾ ਕੇ ਮਿੱਟੀ ਪੱਤੇ ਸਾਰਾ ਕੁਛ ਰਲਾ ਕੇ, ਸਬਜ਼ੀਆਂ ਦੇ ਪੱਤੇ ਪੁੱਤੇ, ਛੱਲੀਆਂ ਦੇ ਪੱਤੇ ਵੀ ਕਈ ਲੋਕ ਰਲਾ ਲੈਂਦੇ ਨੇ, ਤੇ ਫਿਰ ਉਹ ਲਾਉਂਦੇ ਨੇ ਤੇ ਉਹ ਛੋਟੇ ਛੋਟੇ ਬੂਟਿਆਂ ਨੂੰ ਹੀ ਫਲ ਲੱਗਿਆ ਪਿਆ।
ਹੂੰ। ਹੂੰ।
ਉਹ ਵੀ ਲਾਵਾਂਗੇ ਆਪਾਂ ਹੌਲੀ ਹੌਲੀ, ਕਿਉਂਕਿ ਐਂ ਆ ਨਾ ਵੀ ਆਹ ਜਿਹੜਾ ਪਸ਼ੂਆਂ ਦਾ ਹੌਲੀ ਹੌਲੀ ਆਪਾਂ ਉੱਧਰ ਸ਼ਿਫਟ ਕਰ ਦੇਣਾ,
ਸਟ੍ਰਾਬੇਰੀ ਲੱਗੂਗੀ ਠੰਡ 'ਚ।
ਉਹ ਵੀ ਦੇਖਾਂਗੇ। ਤੇ ਬਾਕੀ ਐਂ ਆ ਦੇਖੋ, ਬੂੰਦ ਬੂੰਦ ਨਾਲ ਸਾਗਰ ਭਰਦਾ, ਠੀਕ ਹੈ। ਇਹਦੇ ਨਾਲ ਸਭ ਤੋਂ ਵੱਡੀ ਚੀਜ਼ ਆਪਣੀ ਬਚਤ ਹੋਊਗੀ। ਤੀਹ ਚਾਲੀ ਰੁਪਏ ਕਿੱਲੋ ਸਬਜ਼ੀ ਲਾ ਲਾ ਹਰ ਰੋਜ਼ ਦੀ, ਤੇ ਜਦੋਂ ਆਪਾਂ ਸਬਜ਼ੀ ਦਾ ਪੈਸਾ ਬਚਾਵਾਂਗੇ, ਜੇ ਮੰਨ ਲਾ ਹਰ ਰੋਜ਼ ਸੌ ਰੁਪਇਆ ਵੀ ਅਗਰ ਖਰਚਦੇ ਆ ਤਾਂ ਮਹੀਨੇ ਦਾ ਤਿੰਨ ਹਜ਼ਾਰ ਹੋ ਗਿਆ।
ਹੂੰ।
ਜੇ ਪੰਜਾਹ ਰੁਪਏ ਖਰਚਦੇ ਆ ਤਾਂ ਮਹੀਨੇ ਦਾ ਪੰਦਰਾਂ ਸੌ ਰੁਪਇਆ ਹੋ ਗਿਆ। ਉਹੀ ਪੰਦਰਾਂ ਸੌ ਬੰਦਾ ਕਿਸੇ ਹੋਰ ਕੰਮ 'ਚ ਲਾਊ। ਚਲੋ ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਆਪਾਂ ਨੂੰ ਲਿਆਉਣੀਆਂ ਵੀ ਪੈਂਦੀਆਂ, ਹਨਾ, ਪਰ ਜੇ ਆਪਾਂ ਕੋਸ਼ਿਸ਼ ਕਰੀਏ ਜਿੰਨਾ ਬਚਾ ਸਕਦੇ ਹਾਂ, ਉਹਦੇ ਨਾਲ ਇਹ ਆ ਪੁੱਤ ਵੀ ਜਿਹੜਾ ਹੁਣ ਆਪਾਂ ਨੂੰ ਘਰ ਦੇ ਵਿੱਚ ਵੰਡਵਾਂ ਕਰਜ਼ਾ ਆਇਆ, ਉਹਨੂੰ ਵੀ ਆਪਾਂ ਆਸਾਨੀ ਨਾਲ ਲਾਹ ਸਕਦੇ ਹਾਂ, ਠੀਕ ਆ। ਸੋ ਜਿੱਥੋਂ ਮੇਰੇ ਦਾਦਾ ਜੀ ਇੱਕ ਗੱਲ ਸਮਝਾਉਂਦੇ ਹੁੰਦੇ ਸੀ ਸਾਨੂੰ, ਦੇਖਣ ਵਾਲੇ ਤੇਰੇ ਪੜਨਾਨੇ ਦੀ ਪੈਨਸ਼ਨ ਪੈਂਤੀ ਹਜ਼ਾਰ ਰੁਪਏ ਪੈਨਸ਼ਨ ਪੈਨਸ਼ਨ ਆਉਂਦੀ ਸੀ। ਫਿਰ ਵੀ ਨਾ ਅੱਜ ਤੋਂ ਪੱਚੀ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਘਰ 'ਚ ਰੰਗ ਕਰਾਉਣਾ ਉਦੋਂ ਤੀਹ ਚਾਲੀ ਹਜ਼ਾਰ 'ਚ ਰੰਗ ਹੋ ਜਾਂਦਾ ਸੀ। ਹੁਣ ਤਾਂ ਲੱਖ ਡੇਢ ਲੱਖ ਲੱਗ ਜਾਂਦਾ। ਤੀਹ ਚਾਲੀ ਹਜ਼ਾਰ, ਪੰਤਾਲੀ ਹਜ਼ਾਰ 'ਚ ਵਧੀਆ ਰੰਗ ਹੋ ਜਾਂਦਾ ਸੀ ਸਾਰੇ ਘਰ ਨੂੰ, ਵਧੀਆ ਰੰਗ ਕਰਾਉਂਦੇ ਹੁੰਦੇ ਸੀ ਡੈਡੀ।
ਹੂੰ।
ਫਿਰ ਉਹ ਨਾ ਕੀ ਕਰਦੇ ਹੁੰਦੇ ਸੀ, ਸਾਨੂੰ ਕਹਿ ਦਿੰਦੇ ਵੀ ਭਾਈ ਆਹ ਮਹੀਨੇ ਖਰਚਾ ਹੋ ਗਿਆ ਤੇ ਤੁਸੀਂ ਆਹ ਮਹੀਨਾ ਨਾ ਥੋੜੇ ਖਰਚੇ ਘਟਾ ਲਿਓ, ਫਲ ਫਰੂਟ ਜਾਂ ਹੋਰ ਖਾਣਾ ਪੀਣਾ, ਬਸ ਰੋਟੀ ਰੋਟੀ ਚੱਲਦੀ ਹੁੰਦੀ ਤੇ ਇੱਕ ਮਹੀਨਾ ਉਹ ਖਰਚੇ ਕੰਟਰੋਲ ਕਰਾ ਦਿੰਦੇ ਸੀ।
ਹੂੰ।
ਤਾਂ ਇਹ ਚੀਜ਼ ਸਾਨੂੰ ਉਹਨਾਂ ਨੇ ਸਿਖਾਈ ਹੈ ਔਰ ਇਹ ਚੀਜ਼ ਮੈਂ ਉਹਨਾਂ ਤੋਂ ਸਿੱਖੀ ਹੈ ਵੀ ਜਦੋਂ ਕੋਈ ਘਰ ਦੇ ਵਿੱਚ ਆਪਣਾ ਜ਼ਿਆਦਾ ਖਰਚਾ ਹੋ ਜੇ, ਫਿਰ ਆਪਾਂ ਖਰਚਾ ਕੰਟਰੋਲ ਕਰਨਾ ਕਿਵੇਂ ਹੈ, ਕਿਵੇਂ ਆਪਾਂ ਕਿੱਥੋਂ ਬਚਾ ਸਕਦੇ ਹਾਂ।
ਹੂੰ।
ਤੇ ਜੇ ਪੁੱਤ ਆਪਾਂ ਇਹਨਾਂ ਚੀਜ਼ਾਂ ਚੋਂ ਬਚਾਵਾਂਗੇ ਨਾ, ਫੇਰ ਹੀ ਆਪਾਂ ਕਰਜ਼ਾ ਲਾਹ ਸਕਾਂਗੇ। ਹੁਣ ਕਰਜ਼ਾ ਵੀ ਤੈਨੂੰ ਪਤਾ ਵੀ ਐਂ ਤਾਂ ਲਹਿਣਾ ਨਹੀਂ ਹੈਗਾ। ਜੇ ਹੁਣ ਖਰਚੇ ਇਹੀ ਆਪਣੇ ਫੁੱਲ ਹੁੰਦੇ ਰਹੇ, ਫਿਰ ਬਚਤ ਕਿਵੇਂ ਹੋਊ? ਜੇ ਬਚਤ ਨਹੀਂ ਹੋਊ ਤਾਂ ਫਿਰ ਕਰਜ਼ਾ ਕਿਵੇਂ ਲਊ? ਸੋ ਇਸ ਕਰਕੇ ਬੂੰਦ ਬੂੰਦ ਨਾਲ ਸਾਗਰ ਭਰਦਾ, ਠੀਕ ਆ? ਸੋ ਹਮੇਸ਼ਾ ਨਾ ਕੋਈ ਚੀਜ਼ ਸਿੱਖਣ ਨੂੰ ਮਿਲਦੀ ਹੈ, ਉਹਨੂੰ ਸਿੱਖਿਆ ਕਰ ਪੋਜ਼ਿਟਿਵ ਚੀਜ਼ਾਂ ਨੂੰ, ਕਿਉਂਕਿ ਜ਼ਿੰਦਗੀ ਸਾਰੀ ਉਮਰ ਸਿੱਖਣ 'ਚ ਨਿਕਲ ਜਾਂਦੀ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਸੀਂ ਗੱਲਾਂ ਬਾਤਾਂ ਕਰਦੇ ਸੀ ਥੋੜੀ ਦੇਰ, ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।